ਜਿਹੜੇ ਜ਼ਿਆਦਾਤਰ ਜਹਾਜ਼ ਕ੍ਰੈਸ਼ ਹੁੰਦੇ ਨੇ, ਉਹ ਇਸ ਤਰੀਕੇ ਨਾਲ ਹੁੰਦੇ ਨੇ, ਬਟ ਤੁਸੀਂ ਇੱਕ ਵਾਰੀ ਸੋਚ ਕੇ ਦੇਖੋ ਕਿ ਜਿਹੜੀ ਪੈਸੰਜਰ ਫਲਾਈਟ ਇਸ ਤਰੀਕੇ ਨਾਲ ਕ੍ਰੈਸ਼ ਹੋਈ ਹੋਵੇ, ਉਹਦੇ ਵਿੱਚ ਡੈਮੇਜ ਕਿੰਨੀ ਜ਼ਿਆਦਾ ਹੋਈ ਹੋਊਗੀ। ਇਦਾਂ ਹੀ ਹੋਇਆ 1994 ਦੇ ਵਿੱਚ, ਜਦੋਂ ਐਰੋਫਲੋਟ ਫਲਾਈਟ 593 ਦੇ ਵਿੱਚ ਪਾਇਲਟ ਆਪਣੀ ਸੀਟ ਦੇ ਉੱਪਰ ਆਪਣੇ ਦੋ ਬੱਚਿਆਂ ਨੂੰ ਬਿਠਾ ਦਿੰਦਾ। ਮਾਸਕੋ ਟੂ ਹਾਂਗਕਾਂਗ ਜਾ ਰਹੀ ਇਸ ਫਲਾਈਟ ਦੇ ਵਿੱਚ ਯਾਰੋਸਲਵ ਆਪਣੇ ਬੱਚਿਆਂ ਨੂੰ ਨਾਲ ਲੈ ਗਿਆ, ਜਿਨ੍ਹਾਂ ਦੀ ਉਮਰ ਸੀ 15 ਸਾਲ ਦਾ ਐਲਡਰ ਤੇ 13 ਸਾਲ ਦੀ ਯਾਨਾ। ਪਾਇਲਟ ਨੇ ਇਹਨਾਂ ਦੋਨਾਂ ਨੂੰ ਆਪਣੀ ਸੀਟ ਦੇ ਉੱਪਰ ਬਿਠਾ ਦਿੱਤਾ। ਜਹਾਜ਼ ਹਵਾ ਦੇ ਵਿੱਚ ਸੀ, ਆਟੋ ਪਾਇਲਟ ਤੇ ਲੱਗਿਆ ਹੋਇਆ ਸੀ। ਸਾਰੇ ਪੈਸੰਜਰ ਆਰਾਮ ਨਾਲ ਆਪਣੀ ਚੈਨ ਦੀ ਨੀਂਦ ਲੈ ਰਹੇ ਨੇ, ਕਿਉਂਕਿ ਰਾਤ ਦੇ ਵੱਜੇ ਹੋਏ ਸੀ 12 ਤੋਂ 1 ਤੇ ਇਹ ਬੱਚੇ ਕੋਕਪਿਟ ਦੇ ਵਿੱਚ ਪੰਗੇ ਲੈ ਰਹੇ ਸੀ ਜਹਾਜ਼ ਦੇ ਨਾਲ ਤੇ ਕਿਸੇ ਪੈਸੰਜਰ ਨੂੰ ਇਸ ਚੀਜ਼ ਦੀ ਭਿਣਕ ਤੱਕ ਨਹੀਂ ਸੀ। ਜਵਾਕਾਂ ਨੇ ਆਟੋ ਪਾਇਲਟ ਆਫ ਕਰ ਦਿੱਤਾ, ਜਿਸ ਦੇ ਕਾਰਨ ਜਹਾਜ਼ ਦੇ ਜਿਹੜਾ ਐਂਗਲ ਸੀ ਉਹ ਥੋੜਾ ਜਿਹਾ ਟੇਢਾ ਹੋ ਗਿਆ ਤੇ ਹੌਲੀ-ਹੌਲੀ ਉਹ ਐਂਗਲ ਇੰਨਾ ਜ਼ਿਆਦਾ ਖਰਾਬ ਹੋ ਗਿਆ, ਜਿਸ ਤੋਂ ਬਾਅਦ ਜਦੋਂ ਯਾਰੋਸਲਵ ਨੂੰ ਇਸ ਚੀਜ਼ ਬਾਰੇ ਪਤਾ ਲੱਗਿਆ ਤਾਂ ਉਦੋਂ ਤੱਕ ਬਹੁਤ ਦੇਰੀ ਹੋ ਚੁੱਕੀ ਸੀ। ਉਹ ਆਪਣੀ ਸੀਟ ਤੇ ਨਹੀਂ ਜਾ ਸਕਦਾ ਸੀ, ਕਿਉਂਕਿ ਉਸ ਟਾਈਮ ਲੱਗ ਰਹੀ ਸੀ ਜੀ ਫੋਰਸ 5 ਤੋਂ ਉੱਤੇ ਦੀ, ਨਾ ਬੱਚੇ ਉਸ ਸੀਟ ਤੋਂ ਉੱਠ ਸਕਦੇ ਸਨ। ਸੋ ਯਾਰੋਸਲਵ ਨੂੰ ਡਾਇਰੈਕਸ਼ਨ ਦੇਣੀ ਪਈ ਬੱਚਿਆਂ ਨੂੰ ਬੈਠੇ ਬੈਠੇ, ਤੁਸੀਂ ਐਦਾਂ ਕਰੋ, ਉੱਦਾਂ ਕਰੋ, ਤੇ ਇੱਕ ਟਾਈਮ ਤੇ ਆ ਕੇ ਕੁਝ ਬਾਕੀ ਪਾਇਲਟਸ ਦੇ ਨਾਲ ਰਲ ਕੇ ਇਹਨਾਂ ਨੂੰ ਜਹਾਜ਼ ਕੰਟਰੋਲ ਕਰ ਵੀ ਲਿਆ ਸੀ। ਉਹ ਐਂਗਲ ਜਿਹੜਾ ਐਦਾਂ ਸੀ ਥੋੜਾ ਜਿਹਾ ਉੱਪਰ ਨੂੰ ਕਰ ਲਿਆ, ਬਟ ਫਿਰ ਵੀ ਉਹ ਆਪਣੀ ਧਰਤੀ ਤੋਂ ਇੰਨੇ ਨੇੜੇ ਆ ਚੁੱਕੇ ਸੀ ਕਿ ਉਹ ਜਹਾਜ਼ ਕੰਟਰੋਲ ਹੋ ਹੀ ਨਹੀਂ ਸਕਦਾ ਸੀ, ਜਿਸ ਦੇ ਕਾਰਨ ਐਰੋਫਲੋਟ ਫਲਾਈਟ 593 ਕ੍ਰੈਸ਼ ਹੋ ਗਈ ਤੇ 75 ਲੋਕਾਂ ਦੀ ਜਾਨ ਚਲੀ ਗਈ, ਜਿਸ ਦੇ ਵਿੱਚ 63 ਪੈਸੰਜਰ ਸਨ ਤੇ 12 ਕਰਿਊ ਮੈਂਬਰ। ਯਾਰੋਸਲਵ ਪਿਛਲੇ 2 ਸਾਲਾਂ ਤੋਂ ਜਹਾਜ਼ ਉਡਾ ਰਿਹਾ ਸੀ, ਬਟ ਆਪਣੀ ਇਸ ਗਲਤੀ ਦੇ ਕਾਰਨ 75 ਲੋਕਾਂ ਦੀ ਜਾਨ ਲੈ ਬੈਠਾ ਸਣੇ ਆਪਣੀ ਫੈਮਿਲੀ ਦੇ। ਤੇ ਐਰੋਲਫਟ ਕੰਪਨੀ ਨੇ ਇਹ ਵੀ ਕਲੇਮ ਕੀਤਾ ਕਿ ਉਸ ਕੋਕਪਿਟ ਦੇ ਵਿੱਚ ਕੋਈ ਵੀ ਜਵਾਕ ਨਹੀਂ ਸੀ, ਬਟ ਜਦੋਂ ਬਾਅਦ ਵਿੱਚ ਉਹ ਰਿਕਾਰਡਿੰਗਾਂ ਉਸ ਜਹਾਜ਼ ਦੀਆਂ ਵਾਇਰਲ ਹੋਣ ਲੱਗੀਆਂ ਤਾਂ ਉਸ ਦੇ ਵਿੱਚ ਸਾਫ਼ ਉਹਨਾਂ ਬੱਚਿਆਂ ਦੀ ਆਵਾਜ਼ਾਂ ਸੁਣ ਰਹੀਆਂ ਸੀ ਅਤੇ ਬਾਅਦ ਵਿੱਚ ਐਰੋਲਫਟ ਕੰਪਨੀ ਨੇ ਵੀ ਮੰਨ ਲਿਆ ਕਿ ਹਾਂਜੀ, ਉਸ ਦੇ ਵਿੱਚ ਬੱਚੇ ਸਨ, ਜਿਸ ਦੇ ਕਾਰਨ ਇਹ ਜਹਾਜ਼ ਕ੍ਰੈਸ਼ ਹੋਇਆ, ਕਿਉਂਕਿ ਇਹ ਬਿਲਕੁਲ ਬ੍ਰਾਂਡ ਨਿਊ ਜਹਾਜ਼ ਸੀ, ਕੋਈ ਵੀ ਦਿੱਕਤ ਐ ਨਹੀਂ ਕਹਿ ਸਕਦੇ ਕਿ ਬਹੁਤ ਪੁਰਾਣਾ ਜਹਾਜ਼ ਸੀ। ਬ੍ਰਾਂਡ ਨਿਊ ਜਹਾਜ਼ ਤੇ ਕ੍ਰੈਸ਼ ਦਾ ਓਨਲੀ ਕਾਰਨ ਯਾਰੋਸਲਵ ਦੇ ਦੋ ਬੱਚੇ, ਜਿਨ੍ਹਾਂ ਨੇ ਉੜਦੇ ਵਕਤ ਆਟੋ ਪਾਇਲਟ ਆਫ ਕਰ ਦਿੱਤਾ।